ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਰਾਵੀ ਦਰਿਆ ਨੇ ਕਾਫੀ ਤਬਾਹੀ ਜਿਹੜੀ ਆ ਉਹ ਮਚਾਈ ਹੈਗੀ ਆ। ਇਸ ਵਕਤ ਅਸੀਂ ਮਕੋੜਾ ਪੱਤਨ ਰਾਵੀ ਦਰਿਆ ਦੇ ਉੱਪਰ ਮੌਜੂਦ ਹੈਗੇ ਆ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਕਿ ਇਹ ਰਾਵੀ ਦਰਿਆ ਹੈਗਾ ਵਾ। ਰਾਵੀ ਦਰਿਆ ਨੇ ਇਸ ਜਗ੍ਹਾ ਦੇ ਉੱਪਰ ਵੱਡਾ ਪਾੜ ਪਾ ਕੇ ਆਪਣਾ ਰੁਖ ਜਿਹੜਾ ਵਾ ਰਾਵੀ ਦਰਿਆ ਨੇ ਬਦਲਿਆ ਹੈਗਾ। ਤਾਂ ਤਬਾਹੀ ਦਾ ਮੰਜ਼ਰ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਰਾਵੀ ਦਰਿਆ ਦੇ ਪਾਣੀ ਨੇ ਤਬਾਹੀ ਜਿਹੜੀ ਆ ਉਹ ਮਚਾਈ ਹੈਗੀ ਆ। ਇਹ ਇੱਕ ਪੈਲਸ ਸੀਗਾ ਜੋ ਕਿ ਅ, ਕਰੋੜਾਂ ਰੁਪਏ ਖਰਚ ਕੇ ਬਣਾਇਆ ਗਿਆ ਸੀਗਾ, ਲੇਕਿਨ ਜਦੋਂ ਪਾਣੀ ਦਾ ਪੱਧਰ ਜਿਹੜਾ ਵਾ ਰਾਵੀ ਦਰਿਆ ਦੇ ਵਿੱਚ ਵਧਿਆ ਹੈਗਾ ਤਾਂ ਰਾਵੀ ਦਰਿਆ ਨੇ ਇਸ ਜਗ੍ਹਾ ਦੇ ਉੱਪਰੋਂ ਜਿਹੜਾ ਆਪਣਾ ਰੁੱਖ ਜਿਹੜਾ ਉਹ ਮੋੜਿਆ ਹੈਗਾ। ਤੇ ਇਹ ਸਾਰੇ ਜਿਹੜੇ ਇੱਧਰ ਪਾਸੇ ਖੇਤ ਖਲਿਆਣ ਜਿਹੜੇ ਹੁੰਦੇ ਸੀਗੇ, ਜਿਹੜੇ ਕਿਸਾਨ ਸੀ, ਉਹਨਾਂ ਦੀ ਜ਼ਮੀਨ ਸੀ, ਖੇਤ ਸੀਗੇ, ਲੇਕਿਨ ਇਹ ਖੇਤ ਜਿਹੜੇ ਨੇ ਬਿਲਕੁਲ ਰਾਵੀ ਦਰਿਆ ਦੇ ਪਾਣੀ ਨੇ ਤਬਾਹ ਕਰ ਦਿੱਤੇ ਨੇ। ਇਹਨਾਂ ਸੱਤਾਂ ਪਿੰਡਾਂ ਨੂੰ, ਜਿਹੜੇ ਰਾਵੀ ਦਰਿਆ ਤੋਂ ਪਾਰ ਵਾਲੇ ਜਿਹੜੇ ਸੱਤ ਪਿੰਡ ਹੈਗੇ, ਉਹ ਬਿਲਕੁਲ ਹੀ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਸਨ, ਬਿਲਕੁਲ ਜਿਹੜੇ ਨੇ ਡੁੱਬ ਚੁੱਕੇ ਨੇ। ਤੇ ਘੱਟੋ ਘੱਟ ਦੋ ਸੌ ਤੋਂ ਵੱਧ ਪਿੰਡ ਜਿਹੜੇ ਨੇ ਪਾਣੀ ਨੇ ਉਹਨਾਂ ਪਿੰਡਾਂ ਦੇ ਅੰਦਰ ਤਬਾਹੀ ਜਿਹੜੀ ਹੈ ਮਚਾਈ ਹੈਗੀ। ਤਬਾਹੀ ਦਾ ਮੰਜ਼ਰ ਜਿਹੜਾ ਵਾ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਪੈਲਸ ਬਣਾਇਆ ਗਿਆ ਸੀਗਾ, ਇਸ ਪੈਲਸ ਦੇ ਵਿੱਚ ਤਬਾਹੀ ਜਿਹੜੀ ਹੈ ਤੁਸੀਂ ਆਪ ਖੁਦ ਦੇਖ ਸਕਦੇ ਹੈਗੇ ਹੋ। ਤੇ ਇਹ ਜਿਹੜਾ ਸਾਹਮਣੇ ਹੈਗਾ ਵਾ, ਇਹ ਸਾਹਮਣੇ ਬਿਲਕੁਲ ਰਾਵੀ ਦਰਿਆ ਹੈਗਾ ਵਾ, ਜਿਹੜਾ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਇਹ ਰਾਵੀ ਦਰਿਆ ਹੈਗਾ ਵਾ। ਰਾਵੀ ਦਰਿਆ ਦੇ ਵਿੱਚ ਅਜੇ ਵੀ ਕਾਫੀ ਪਾਣੀ ਦੀਆਂ ਛੱਲਾਂ ਜਿਹੜੀਆਂ ਨੇ ਤੁਸੀਂ ਵੇਖ ਸਕਦੇ ਹੋ ਕਿੰਨੀਆਂ ਤੇਜ਼ ਹੈਗੀਆਂ ਨੇ। ਇਸ ਜਗ੍ਹਾ ਦੇ ਉੱਪਰੋਂ ਹੀ ਰਾਵੀ ਦਰਿਆ ਨੇ ਆਪਣਾ ਰੁੱਖ ਜਿਹੜਾ ਵਾ ਉਹ ਮੋੜਿਆ ਸੀਗਾ। ਤਬਾਹੀ ਜਿਹੜੀ ਆ ਇਸ ਰਾਵੀ ਦਰਿਆ ਦੇ ਪਾਣੀ ਨੇ ਜਿਹੜੀ ਮਚਾਈ ਹੈਗੀ ਆ। ਸਾਰਾ ਜਿਹੜਾ ਇਹ ਬਣਾਇਆ ਗਿਆ ਸੀ, ਪੈਲਸ ਬਣਾਇਆ ਗਿਆ ਸੀ, ਪੈਲਸ ਨੂੰ ਬਿਲਕੁਲ ਤਬਾਹ ਜਿਹੜਾ ਵਾ ਪਾਣੀ ਨੇ ਕਰ ਦਿੱਤਾ ਹੈਗਾ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਜਦੋਂ ਦਰਿਆ ਆਪਣਾ ਰੁੱਖ ਮੋੜਦੇ ਨੇ ਤਾਂ ਹਰ ਪਾਸੇ ਤਬਾਹੀ ਜਿਹੜੀ ਆ ਉਹ ਮਚਾਉਂਦੇ ਹੈਗੇ ਨੇ। ਇਸੇ ਤਰ੍ਹਾਂ ਦੀ ਤਬਾਹੀ ਜਿਹੜੀ ਆ ਤੁਹਾਨੂੰ ਉਹ ਤਸਵੀਰਾਂ ਜਿਹੜੀਆਂ ਅ, ਵਿਖਾ ਰਹੇ ਹੈਗੇ ਆ ਕਿ ਕਿਸ ਤਰ੍ਹਾਂ ਦੇ ਨਾਲ ਰਾਵੀ ਦਰਿਆ ਨੇ ਮਕੋੜਾ ਪੱਤਨ ਜਿਹੜਾ ਅ, ਦਰਿਆ ਹੈਗਾ ਮਕੋੜਾ ਪੱਤਨ ਪਿੰਡ, ਉਹਦੇ ਅੰਦਰ ਤਬਾਹੀ ਮਚਾਈ ਹੈਗੀ। ਤਾਂ ਨਾਲ ਹੀ ਰਾਵੀ ਦਰਿਆ ਤੋਂ ਪਾਰ ਵਾ ਜਿਹੜੇ ਸੱਤ ਪਿੰਡ ਹੈਗੇ ਨੇ, ਉਹਨਾਂ ਸੱਤਾਂ ਪਿੰਡਾਂ ਦੇ ਅੰਦਰ ਵੀ ਕਾਫੀ ਤਬਾਹੀ ਜਿਹੜੀ ਆ ਮਚਾਈ ਹੈਗੀ ਆ। ਦੱਸਿਆ ਜਾ ਰਿਹਾ ਕਿ ਜਿਹੜੇ ਸੱਤ ਪਿੰਡ ਹੈਗੇ ਨੇ ਉਹਨਾਂ ਦੇ ਨਾਲ ਅਜੇ ਵੀ ਕੋਈ ਸੰਪਰਕ ਜਿਹੜਾ ਵਾ ਨਹੀਂ ਹੋ ਰਿਹਾ।